ਅੰਮ੍ਰਿਤਸਰ ਦੀ ਵਾਰਡ ਨੰਬਰ ਸਤਵੰਜਾ ਤੋਂ ਕੌਂਸਲਰ ਸਰਬਜੀਤ ਸਿੰਘ ਲਾਟੀ ਨੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਦੇ ਇਲਾਕੇ 'ਚ ਬਲੌਕ ਸੀਵਰੇਜ ਨਾਲ ਬੁਰਾ ਹਾਲ ਹੈ, ਜਿਸ ਦੀ ਜਾਣਕਾਰੀ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਦਿੱਤੀ ਗਈ ਤਾਂ ਉਹਨਾਂ ਵੱਲੋਂ ਸੀਵਰੇਜ ਦੀ ਸਫਾਈ ਕਰਨ ਵਾਸਤੇ ਮਸ਼ੀਨ ਦੇ ਦਿੱਤੀ ਗਈ। ਕੌਂਸਲਰ ਨੇ ਆਰੋਪ ਲਾਇਆ ਹੈ ਕਿ ਇਲਾਕੇ ਦੇ ਐਕਸੀਅਨ ਸੁਨੀਲ ਮਹਾਜਨ ਨੇ ਆਪਣੇ ਚਹੇਤਿਆਂ ਦੇ ਨਜ਼ਦੀਕ ਮਸ਼ੀਨ ਲਾ ਕੇ ਸੀਵਰੇਜ ਦੀ ਸਫਾਈ ਕਰਵਾ ਦਿੱਤੀ ਹੈ, ਜਦਕਿ ਉਹਨਾਂ ਦੇ ਇਲਾਕੇ 'ਚ ਮਸ਼ੀਨ ਭੇਜਣ ਤੋਂ ਇਨਕਾਰ ਕਰ ਦਿੱਤਾ ਹੈ। ਉਹਨਾਂ ਕਿਹਾ ਕਿ ਜਲਦ ਹੀ ਜੇਕਰ ਉਹਨਾਂ ਦੇ ਇਲਾਕੇ ਦੀਆਂ ਸਮੱਸਿਆਵਾਂ ਦਾ ਹੱਲ ਨਾ ਕੀਤਾ ਗਿਆ ਤਾਂ ਉਹ ਇਲਾਕੇ ਦੇ ਲੋਕਾਂ ਨੂੰ ਨਾਲ ਲੈ ਕੇ ਐਕਸੀਅਨ ਦਫ਼ਤਰ ਮੂਹਰੇ ਧਰਨਾ ਦੇਣਗੇ। ਦੂਜੇ ਪਾਸੇ ਜਦੋਂ ਪੱਤਰਕਾਰ ਨੇ ਐਕਸੀਅਨ ਸੁਨੀਲ ਮਹਾਜਨ ਦੇ ਨਾਲ ਫੋਨ ਤੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੇ ਤੇ ਲੱਗੇ ਆਰੋਪਾਂ ਨੂੰ ਸਿਰੇ ਤੋਂ ਨਕਾਰ ਦਿੱਤਾ ਹੈ। ਆਓ ਦੇਖ ਲੈਂਦੇ ਹਾਂ ਇਹ ਖਾਸ ਰਿਪੋਰਟ।
ਮੈਂ ਸਰਬਜੀਤ ਸਿੰਘ ਲਾਟੀ, ਕੌਂਸਲਰ ਵਾਰਡ ਨੰਬਰ ਸਤਵੰਜਾ।
ਅ, ਹਾਂਜੀ ਲਾਟੀ ਭਾਜੀ, ਜਿਹੜੀ ਆ ਇਲਾਕੇ ਦੇ ਵਿੱਚ ਪਰੇਸ਼ਾਨੀਆਂ ਆਉਂਦੀਆਂ ਲੋਕਾਂ ਨੂੰ ਸੀਵਰੇਜ ਦੀ ਆ, ਬਲੋਕੇਜ ਦੀ ਆ, ਕੀ ਕਹਿਣਾ ਚਾਹੋਗੇ?
ਬਿਲਕੁਲ ਸਹੀ ਸਹੀ ਗੱਲ ਹੈ ਜੀ, ਕਿਉਂਕਿ ਇਹ ਸੀਵਰੇਜ ਬਲੋਕੇ ਘੱਟੋ ਘੱਟ ਅੱਠ ਨੌਂ ਮਹੀਨੇ ਹੋ ਗਏ ਆ, ਸੀਵਰੇਜ ਬਲੋਕਿੰਗ ਦੀ ਸ਼ਿਕਾਇਤ ਆ ਰਹੀ ਹੈ।
ਪਰ ਜੇ ਆਪਾਂ ਗੱਲ ਕਰੀਏ ਕਿ ਹੁਣ ਪਰੇਸ਼ਾਨੀ ਲੋਕਾਂ ਨੂੰ ਜਿਹੜੀ ਆ ਰਹੀ ਹੈ, ਇਹਦਾ ਹੱਲ ਕਿਉਂ ਨਹੀਂ ਕੀਤਾ ਜਾ ਰਿਹਾ ਤੁਹਾਡੇ ਵੱਲੋਂ?
ਮੈਂ ਇਸ ਸੰਬੰਧ ਦੇ ਵਿੱਚ ਆਪਣੇ ਸੰਬੰਧਿਤ ਅਧਿਕਾਰੀ ਜਿਹੜੇ ਸਾਡੇ ਜੁਆਇੰਟ ਕਮਿਸ਼ਨਰ ਸੀ ਨਗਰ ਨਿਗਮ ਦੇ ਸਰਦਾਰ ਹਰਦੀਪ ਸਿੰਘ ਜੀ, ਉਹਨਾਂ ਨੂੰ ਆਪਣੇ ਇਲਾਕੇ ਦੇ ਵਫਦ ਨਾਲ ਜਾ ਕੇ ਆਪਾਂ ਮਿਲੇ। ਉਹਨਾਂ ਨੂੰ ਆਪਣੀ ਪਰੇਸ਼ਾਨੀ ਦੱਸੀ ਕਿ ਸਾਡੇ ਏਰੀਏ ਦੇ ਵਿੱਚ ਸੀਵਰੇਜ ਬੰਦ ਆ ਤੇ ਸਾਡੇ ਇਸ ਏਰੀਏ ਨੂੰ ਸਫਾਈ ਕਰਨ ਵਾਸਤੇ ਸਾਨੂੰ ਸੁਪਰ ਸੱਕਰ ਮਸ਼ੀਨ ਦਿੱਤੀ ਜਾਵੇ।
ਤੇ ਫਿਰ ਉਹਨਾਂ ਵੱਲੋਂ ਜੇ ਮਸ਼ੀਨ ਤੁਹਾਨੂੰ ਦੇ ਦਿੱਤੀ ਗਈ ਤੇ ਫਿਰ ਹੁਣ ਤੱਕ ਲੋਕ ਪਰੇਸ਼ਾਨ ਕਿਉਂ ਨੇ ਇੰਨੇ?
ਸੁਪਰ ਸੱਕਰ ਮਸ਼ੀਨ ਸਾਨੂੰ ਮਿਲੀ ਜ਼ਰੂਰ, ਪਰ ਜਿਹੜੇ ਸਾਡੇ ਇਲਾਕੇ ਦੇ ਜਿਹੜੇ ਐਕਸੀਅਨ ਨੇ ਸ- ਸੁਨੀਲ ਮਹਾਜਨ ਜੀ, ਉਹਨਾਂ ਨੇ ਆਪਣੇ ਜਿਹੜੇ ਉਹਨਾਂ ਦੇ ਪ੍ਰੇਮ ਕਰਨ ਵਾਲੇ ਜਿਹੜੇ ਚਹੇਤੇ ਨੇ, ਉਹਨਾਂ ਦੇ ਏਰੀਏ ਦੇ ਵਿੱਚ ਸੁਪਰ ਸੱਕਰ ਮਸ਼ੀਨ ਲਗਾ ਕੇ ਉਹਨਾਂ ਦਾ ਕੰਮ ਕਰਾ ਦਿੱਤਾ ਵਾ। ਜਿਹੜਾ ਸਾਡਾ ਇਲਾਕਾ ਪ੍ਰਭਾਵਿਤ ਹੈ ਇਲਾਕਾ ਢਬਈ ਰੋਡ, ਮਿਹਰਪੁਰਾ, ਗੁਰਬਖਸ਼ ਨਗਰ, ਡੈਮਗੰਜ, ਉਸ ਏਰੀਏ ਦੇ ਵਾਸਤੇ ਉਹਨਾਂ ਨੂੰ ਸੁਪਰ ਸੱਕਰ ਮਸ਼ੀਨ ਨਹੀਂ ਭੇਜੀ ਗਈ।
ਤੇ ਕੀ ਆਪਣਾ ਨਗਰ ਨਿਗਮ ਕੋ ਅਪੀਲ ਕੀ ਕਰਦੇ ਹੋ ਤੇ ਜਾਂ ਤੁਹਾਡੇ ਵੱਲੋਂ ਅਗਲਾ ਸਟੈਪ ਕੀ ਹੋਏਗਾ ਜੇ ਤੁਹਾਨੂੰ ਮਸ਼ੀਨ ਨਹੀਂ ਮਿਲਦੀ, ਲੋਕਾਂ ਦੀ ਪਰੇਸ਼ਾਨੀਆਂ ਕਿੱਦਾਂ ਹੱਲ ਕਰੋਗੇ?
ਮੈਂ ਐਕਸੀਅਨ ਸਾਹਿਬ ਨੂੰ ਤੇ ਬੜੇ ਫੋਨ ਕਰ ਚੁੱਕਿਆ ਵਾਂ, ਐਕਸੀਅਨ ਸਾਹਿਬ ਮੇਰਾ ਫੋਨ ਨਹੀਂ ਚੁੱਕਦੇ ਤੇ ਜਿਹੜੇ ਸੰਬੰਧਿਤ ਅਧਿਕਾਰੀ ਥੱਲੇ ਐਸਡੀਓ ਸਾਹਿਬ ਨੇ, ਉਹਨਾਂ ਨੂੰ ਮੈਂ ਉਹਨਾਂ ਦੇ ਨੌਲੇਜ ਵੀ ਲਿਆਂਦਾ। ਉਹ ਕਹਿੰਦੇ ਆ ਕਿ ਸਾਨੂੰ ਉੱਪਰੋਂ ਹੁਕਮ ਹੋਣਗੇ ਤੇ ਤਾਂ ਹੀ ਤੁਹਾਡੇ ਏਰੀਏ ਦੇ ਵਿੱਚ ਆਪਾਂ ਮਸ਼ੀਨ ਲਾਵਾਂਗੇ। ਤੇ ਮੈਂ ਇਸ ਦੀ ਖਬਰ ਜਿਹੜੇ ਸਾਡੇ ਉਹ ਨਵ ਨਿਯੁਕਤ ਕਮਿਸ਼ਨਰ ਸਾਹਿਬ ਆਏ ਨੇ ਸਰਦਾਰ ਹਰਪ੍ਰੀਤ ਸਿੰਘ ਜੀ, ਉਹਨਾਂ ਦੇ ਧਿਆਨ 'ਚ ਵੀ ਲਿਆਂਦੀ ਹੈ। ਇਲਾਕੇ ਦਾ ਪਾਣੀ ਢਪਈ ਰੋਡ ਮੇਨ ਲਾਈਨ ਹੈ ਸੀਵਰੇਜ ਦੀ, ਉਧਰ ਨੂੰ ਜਾਂਦਾ, ਉਹ ਤੂਸੀ ਪਈ ਹੈ ਇਸ ਵੇਲੇ, ਪੂਰੀ ਪਾਣੀ ਨੱਕੋ ਨੱਕ ਭਰਿਆ ਪਿਆ ਵਾ। ਜਿੰਨੀ ਦੇਰ ਤੱਕ ਉਹਦੀ ਸਫਾਈ ਨਹੀਂ ਹੁੰਦੀ, ਉਨੀ ਦੇਰ ਤੱਕ ਸਾਡਾ ਇਲਾਕਾ ਸਾਫ਼ ਨਹੀਂ ਹੋ ਸਕਦਾ।
ਤੇ ਹੁਣ ਲਾਸਟ ਤੁਹਾਡਾ ਅਗਲਾ ਸਟੈਪ ਕੀ ਹੋਏਗਾ ਜੇ ਤੁਹਾਨੂੰ ਮਸ਼ੀਨ ਨਹੀਂ ਮਿਲਦੀ ਤੇ?
ਜੇ ਮੇਰਾ ਇਹ ਇਲਾਕਾ ਸਾਫ਼ ਨਾ ਹੋਇਆ ਤੇ ਮੈਂ ਆਪਣੇ ਇਲਾਕੇ ਦੇ ਆਪਣੇ ਜਿਹੜੇ ਭੈਣ ਭਰਾ ਨੇ, ਉਹਨਾਂ ਨੂੰ ਲੈ ਕੇ ਜਿਹੜੇ ਸਾਡੇ ਸੁਨੀਲ ਮਹਾਜਨ ਐਕਸੀਅਨ ਸਾਹਿਬ ਨੇ, ਉਹਨਾਂ ਦੇ ਦਰਵਾਜ਼ੇ ਦੇ ਉੱਤੇ ਆ ਕੇ ਧਰਨਾ ਲਾਵਾਂਗਾ ਤੇ ਜਿੰਨਾ ਵੀ ਬਣ ਸਕਿਆ ਉਹਨਾਂ ਨੂੰ ਇੱਥੋਂ ਬਦਲ ਬਦਲਾਉਣ ਦੀ ਕੋਸ਼ਿਸ਼ ਕਰਾਂਗਾ, ਕਿਉਂਕਿ ਸਾਨੂੰ ਇਹੋ ਜਿਹੇ ਅਫਸਰਾਂ ਦੀ ਲੋੜ ਨਹੀਂ ਹੈਗੀ। ਇੱਕ ਤੇ ਉਹ ਭ੍ਰਿਸ਼ਟਾਚਾਰ ਨਾਲ ਲਿਬੜੇ ਨੇ। ਇਹੋ ਜਿਹੇ ਬੰਦਿਆਂ ਨੂੰ ਤਾਂ ਇਹੋ ਜਿਹੀ ਸੀਟ ਦੇਣੀ ਨਹੀਂ ਚਾਹੀਦੀ ਜਿਹੜੀ ਉਹਨਾਂ ਨੂੰ ਸੀਟ ਦੇ ਉੱਪਰ ਇਸ ਆਮ ਪਾਰਟੀ ਸਰਕਾਰ ਨੇ ਬਿਠਾਇਆ ਹੋਇਆ ਹੈ।
ਤੇ ਸਰਕਾਰ ਨੂੰ ਕਿੰਨੀ ਕੁ ਬੰਦਸ਼ ਦੇ ਵਿੱਚ ਲ- ਲੱਗਦਾ ਤੁਹਾਨੂੰ ਕਿ ਹੁਣ ਅੱਗੇ ਬਦਲਾਵ ਕਿੰਨਾ ਕੁ ਆ ਗਿਆ?
ਇਹ ਸਰਕਾਰ ਦਾ ਬਦਲਾਅ ਆਪ ਵੇਖ ਹੀ ਲਿਆ ਜੀ ਕਿ ਜਿਹੜੀਆਂ ਸਾਡੀਆਂ ਜਿਹੜੀਆਂ ਚੋਣਾਂ ਸੀ ਨਗਰ ਨਿਗਮ ਦੀਆਂ, ਉਹ ਜਦੋਂ ਸਰਕਾਰ ਬਣਦੀ ਉਸ ਤੋਂ ਦੂਜੇ ਤੀਜੇ ਮਹੀਨੇ ਬਾਅਦ ਹੀ ਹੋਣੀਆਂ ਚਾਹੀਦੀਆਂ ਸੀ। ਸਾਡਾ ਤਾਂ ਡੇਢ ਸਾਲ ਦੇ ਕਰੀਬ ਹੋ ਗਿਆ ਵਾ, ਅਜੇ ਤੱਕ ਇਲੈਕਸ਼ਨ ਦਾ ਕੋਈ ਪਤਾ ਸੁਰ ਨਹੀਂ ਕਿ ਇਹਨਾਂ ਨੇ ਕਦੋਂ ਇਲੈਕਸ਼ਨ ਕਰਨੀ ਕਰਾਉਣੀ ਹੈ।
ਹੈਲੋ।
ਹੈਲੋ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਸੁਨੀਲ ਮਹਾਜਨ ਜੀ ਗੱਲ ਕਰ ਰਹੇ ਹੋ?
ਹਾਂਜੀ ਹਾਂਜੀ।
ਸਰ, ਮੈਂ ਮੀਡੀਆ ਤੋਂ ਗੱਲ ਕਰ ਰਿਹਾ ਸੀ, ਰਿਤਿਕ ਲੁਥਰਾ।
ਹਾਂਜੀ।
ਸਰ, ਵਾਰਡ ਨੰਬਰ ਸਤਵੰਜਾ ਦੇ ਕੌਂਸਲਰ ਸਰਬਜੀਤ ਸਿੰਘ ਲਾਟੀ ਜੀ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਸੀ।
ਅਸੀਂ ਕੰਮ ਕਰਵਾ ਰਹੇ ਹਾਂ ਉੱਥੇ ਜੀ।
ਸਰ, ਮੈਂ ਬਸ ਉਹਦੇ ਰਿਗਾਰਡਿੰਗ ਹੀ ਤੁਹਾਨੂੰ ਕਾਲ ਕੀਤੀ ਸੀ ਕਿ ਉਹਨਾਂ ਨੇ ਨਾ ਇਹ ਕਿਹਾ ਕਿ ਐਲ ਜਿਹੜੀ ਸੁਪਰ ਸਰਕਲ ਮਸ਼ੀਨ ਹੈ ਉਹ ਲੱਗ
ਸੁਪਰ ਸੱਕਰ ਮਸ਼ੀਨ ਉੱਥੇ ਅਲਾਉਡ ਨਹੀਂ ਹੈਗੀ। ਸੁਪਰ ਸੱਕਰ ਮਸ਼ੀਨ ਲੱਗੀ ਹੈ ਆ ਬਾਅਦ ਉੱਥੋਂ ਪਹਿਲੇ ਵੀ ਹੋ ਕੇ ਉੱਥੇ ਲਾਵਾਂਗੇ।
ਉਹ ਕਹਿ ਰਹੇ ਕਿ ਜੁਆਇੰਟ ਕਮਿਸ਼ਨਰ ਜਿਹੜੇ ਹਰਦੀਪ ਸਿੰਘ ਜੀ, ਉਹਨਾਂ ਨੇ ਮਨਜ਼ੂਰੀ ਦੇ ਦਿੱਤੀ ਸੀ, ਪਰ ਤੇ ਤੁਹਾਡੇ ਵੱਲੋਂ ਵੀ ਹਾਂਜੀ,
ਕੋਈ ਇਹੋ ਜਿਹੀ ਮਨਜ਼ੂਰੀ ਨਹੀਂ ਹੈਗੀ। ਉਹ ਸਾਡੀ ਇਕੱਲੀ ਮਸ਼ੀਨ ਨਹੀਂ ਹੁੰਦੀ, ਸਾਰੇ ਇਲਾਕੇ ਦਾ ਕੰਮ ਕਰਨਾ ਹੁੰਦਾ।
ਪਰ ਉਹ ਅਹ, ਇਲਾਕੇ ਦੇ।
ਰਾਮਬਾਗ ਰਾਮਬਾਗ ਲੱਗੀ ਹੋਈ ਹੈ ਜੀ। ਉਹਨਾਂ ਦਾ ਬੜਾ ਰਾਮਬਾਗ ਮੇਨ ਬੰਦਾ ਬਿਮਾਰ ਹੈਗਾ ਹਲੇ, ਦੋ ਚਾਰ ਦਿਨ ਆ ਜਾਂਦਾ ਉਹਨੇ ਤੇ ਉਹ ਉੱਥੋਂ ਕਲੀਅਰ ਕਰਕੇ ਰਾਮਬਾਗ ਤੋਂ ਫਿਰ ਉੱਧਰੋਂ ਆਏਗੀ।